ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਸਥਿਤ ਯਾਲੀ ਚੌਂਕ ਦੇ ਨੇੜੇ ਅੱਜ ਮਰੂਤੀ ਦੇ ਸ਼ੋਰੂਮ ਦੇ ਸਾਹਮਣੇ ਇੱਕ ਬਜ਼ੁਰਗ ਦੀ ਬੱਸ ਦੀ ਲਪੇਟ ਦੇ ਵਿੱਚ ਆਉਣ ਕਰਕੇ ਮੌਕੇ ਤੇ ਮੌਤ ਹੋ ਗਈ ਅਤੇ ਬਜ਼ੁਰਗ ਦੀ ਸ਼ਨਾਖਤ ਚਰਨ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਸੱਤਰ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਬਜ਼ੁਰਗ ਲੁਧਿਆਣਾ ਦੀ ਗਿੱਲ ਰੋਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜੋ ਕਿ ਜਗਰਾਉਂ ਤੋਂ ਵਾਪਸ ਆ ਰਿਹਾ ਸੀ ਤੇ ਰਾਹ ਦੇ ਵਿੱਚ ਇੱਕ ਨਿੱਜੀ ਬੱਸ ਦੇ ਵੱਲੋਂ ਉਸ ਨੂੰ ਫੇਟ ਮਾਰ ਦਿੱਤੀ ਗਈ, ਜਿਸ ਦੇ ਕਰਕੇ ਉਸ ਦੇ ਸਕੂਟਰ ਦਾ ਬੈਲੈਂਸ ਖਰਾਬ ਹੋ ਗਿਆ ਤੇ ਡਿੱਗਣ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਪੀਸੀਆਰ ਦੀ ਟੀਮ ਦੇ ਵੱਲੋਂ ਪਹੁੰਚ ਕੇ ਚੌਂਕੀ ਰਘੁਨਾਥ ਅਤੇ ਸਰਾਭਾ ਨਗਰ ਪੁਲਿਸ ਸਟੇਸ਼ਨ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਭੇਜਿਆ ਅਤੇ ਫਿਲਹਾਲ ਲਾਸ਼ ਉਹਨਾਂ ਦੇ ਕਬਜ਼ੇ ਦੇ ਵਿੱਚ ਹੈ।
ਹੋਇਆ ਕਹਿੰਦੇ ਮੌਕੇ ਤੇ ਗਲੋਬਲ ਹਸਪਤਾਲ ਕੋਲੇ, ਗਲੋਬਲ ਹਸਪਤਾਲ ਗਏ, ਉੱਥੋਂ ਫਿਰ ਇੱਥੇ ਆ ਗਏ।
ਅੱਛਾ, ਬਜ਼ੁਰਗ ਮਾਤਾ ਦਾ ਕੋਈ ਕੋਈ ਜਾਨੀ ਨੁਕਸਾਨ ਹੋਇਆ?
ਹਾਂਜੀ ਹਾਂਜੀ, ਬਜ਼ੁਰਗ ਬਜ਼ੁਰਗ ਸੀਗੇ।
ਕੋਈ ਜਾਨੀ ਨੁਕਸਾਨ ਹੋਇਆ?
ਹਾਂਜੀ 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 ਸਰ,
ਕੌਣ ਮਾਤਾ ਜੀ ਹੋ ਗਈ, ਡੈਥ ਹੋ ਗਈ ਹੈ?
ਮੌਕੇ ਤੇ ਡੈਥ ਹੋਈ ਪਈ ਸੀ ਪਹਿਲਾਂ ਹੀ।
ਅੱਛਾ, ਕਾਹਦੇ ਤੇ ਆ ਰਹੇ ਸੀਗੇ?
ਇਹ ਐਕਟਿਵਾ ਤੇ ਸੀ।
ਅੱਛਾ, ਕਿਹਦੇ ਨਾਲ?
ਤੇ ਸਰ ਮਾਰੀ ਕਿੰਨੇ ਟੱਕਰ ਕਿੰਨੇ ਮਾਰੀ ਜੀ?
ਟੱਕਰ ਸਰ ਮੌਕੇ ਤੇ ਤਾਂ ਹੈ ਨਹੀਂ ਸੀ, ਅਸੀਂ ਜਿਹੜਾ ਵੇਖਿਆ ਮੌਕੇ ਤੇ ਆ ਕੇ ਉਦੋਂ ਡੈੱਡ ਬੋਡੀ ਪਈ ਸੀ।
ਹੂੰ।
ਹੂੰ ਤੇ ਕੀ ਕਾਰਵਾਈ ਹੁਣ?
ਓਕੇ, ਬਸ ਪਲੀਜ਼ ਪਲੀਜ਼ ਨਹੀਂ,
ਬੱਸ ਕਬਜ਼ੇ 'ਚ ਲੈ ਲਈ ਹੈ? ਕਬਜ਼ੇ 'ਚ ਲੈ ਲਈ ਬੱਸ?
ਬੱਸ ਕਬਜ਼ੇ
ਬਸ ਲੈ ਲਈ ਕਬਜ਼ੇ ਜਾਂ। ਹਾਂਜੀ, ਚੌਂਕੀ ਰਘੁਨਾਥ ਲੈ ਲਈ।
ਜਿੱਥੇ ਇੰਨਾ ਕੋ ਦੱਸਦਾ ਵੀ ਦੱਸ ਦੋ ਕੀ ਕਾਰਵਾਈ ਸਰ ਕੀਤੀ ਜਾ ਰਹੀ ਜੀ?
ਐਸ ਐਚ ਓ ਸਾਹਿਬ ਦੱਸਣਗੇ ਜੋ ਵੀ ਹੈ, ਐਸ ਐਚ ਓ ਸਾਹਿਬ।
ਸਰ ਤੁਸੀਂ ਮੌਕੇ ਦੇ ਉੱਤੇ।
ਇਹ ਕਿੱਥੋਂ ਆ ਰਹੇ ਸੀ, ਕਿੱਥੋਂ?
ਠੀਕ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਸਥਿਤ ਯਾਲੀ ਚੌਂਕ ਦੇ ਨੇੜੇ ਅੱਜ ਮਰੂਤੀ ਦੇ ਸ਼ੋਰੂਮ ਦੇ ਸਾਹਮਣੇ ਇੱਕ ਬਜ਼ੁਰਗ ਦੀ ਬੱਸ ਦੀ ਲਪੇਟ ਦੇ ਵਿੱਚ ਆਉਣ ਕਰਕੇ ਮੌਕੇ ਤੇ ਮੌਤ ਹੋ ਗਈ ਅਤੇ ਬਜ਼ੁਰਗ ਦੀ ਸ਼ਨਾਖਤ ਚਰਨ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਸੱਤਰ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਬਜ਼ੁਰਗ ਲੁਧਿਆਣਾ ਦੀ ਗਿੱਲ ਰੋਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜੋ ਕਿ ਜਗਰਾਉਂ ਤੋਂ ਵਾਪਸ ਆ ਰਿਹਾ ਸੀ ਤੇ ਰਾਹ ਦੇ ਵਿੱਚ ਇੱਕ ਨਿੱਜੀ ਬੱਸ ਦੇ ਵੱਲੋਂ ਉਸ ਨੂੰ ਫੇਟ ਮਾਰ ਦਿੱਤੀ ਗਈ, ਜਿਸ ਦੇ ਕਰਕੇ ਉਸ ਦੇ ਸਕੂਟਰ ਦਾ ਬੈਲੈਂਸ ਖਰਾਬ ਹੋ ਗਿਆ ਤੇ ਡਿੱਗਣ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਪੀਸੀਆਰ ਦੀ ਟੀਮ ਦੇ ਵੱਲੋਂ ਪਹੁੰਚ ਕੇ ਚੌਂਕੀ ਰਘੁਨਾਥ ਅਤੇ ਸਰਾਭਾ ਨਗਰ ਪੁਲਿਸ ਸਟੇਸ਼ਨ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਭੇਜਿਆ ਅਤੇ ਫਿਲਹਾਲ ਲਾਸ਼ ਉਹਨਾਂ ਦੇ ਕਬਜ਼ੇ ਦੇ ਵਿੱਚ ਹੈ।
ਹੋਇਆ ਕਹਿੰਦੇ ਮੌਕੇ ਤੇ ਗਲੋਬਲ ਹਸਪਤਾਲ ਕੋਲੇ, ਗਲੋਬਲ ਹਸਪਤਾਲ ਗਏ, ਉੱਥੋਂ ਫਿਰ ਇੱਥੇ ਆ ਗਏ।
ਅੱਛਾ, ਬਜ਼ੁਰਗ ਮਾਤਾ ਦਾ ਕੋਈ ਕੋਈ ਜਾਨੀ ਨੁਕਸਾਨ ਹੋਇਆ?
ਹਾਂਜੀ ਹਾਂਜੀ, ਬਜ਼ੁਰਗ ਬਜ਼ੁਰਗ ਸੀਗੇ।
ਕੋਈ ਜਾਨੀ ਨੁਕਸਾਨ ਹੋਇਆ?
ਹਾਂਜੀ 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 ਸਰ,
ਕੌਣ ਮਾਤਾ ਜੀ ਹੋ ਗਈ, ਡੈਥ ਹੋ ਗਈ ਹੈ?
ਮੌਕੇ ਤੇ ਡੈਥ ਹੋਈ ਪਈ ਸੀ ਪਹਿਲਾਂ ਹੀ।
ਅੱਛਾ, ਕਾਹਦੇ ਤੇ ਆ ਰਹੇ ਸੀਗੇ?
ਇਹ ਐਕਟਿਵਾ ਤੇ ਸੀ।
ਅੱਛਾ, ਕਿਹਦੇ ਨਾਲ?
ਤੇ ਸਰ ਮਾਰੀ ਕਿੰਨੇ ਟੱਕਰ ਕਿੰਨੇ ਮਾਰੀ ਜੀ?
ਟੱਕਰ ਸਰ ਮੌਕੇ ਤੇ ਤਾਂ ਹੈ ਨਹੀਂ ਸੀ, ਅਸੀਂ ਜਿਹੜਾ ਵੇਖਿਆ ਮੌਕੇ ਤੇ ਆ ਕੇ ਉਦੋਂ ਡੈੱਡ ਬੋਡੀ ਪਈ ਸੀ।
ਹੂੰ।
ਹੂੰ ਤੇ ਕੀ ਕਾਰਵਾਈ ਹੁਣ?
ਓਕੇ, ਬਸ ਪਲੀਜ਼ ਪਲੀਜ਼ ਨਹੀਂ,
ਬੱਸ ਕਬਜ਼ੇ 'ਚ ਲੈ ਲਈ ਹੈ? ਕਬਜ਼ੇ 'ਚ ਲੈ ਲਈ ਬੱਸ?
ਬੱਸ ਕਬਜ਼ੇ
ਬਸ ਲੈ ਲਈ ਕਬਜ਼ੇ ਜਾਂ। ਹਾਂਜੀ, ਚੌਂਕੀ ਰਘੁਨਾਥ ਲੈ ਲਈ।
ਜਿੱਥੇ ਇੰਨਾ ਕੋ ਦੱਸਦਾ ਵੀ ਦੱਸ ਦੋ ਕੀ ਕਾਰਵਾਈ ਸਰ ਕੀਤੀ ਜਾ ਰਹੀ ਜੀ?
ਐਸ ਐਚ ਓ ਸਾਹਿਬ ਦੱਸਣਗੇ ਜੋ ਵੀ ਹੈ, ਐਸ ਐਚ ਓ ਸਾਹਿਬ।
ਸਰ ਤੁਸੀਂ ਮੌਕੇ ਦੇ ਉੱਤੇ।
ਇਹ ਕਿੱਥੋਂ ਆ ਰਹੇ ਸੀ, ਕਿੱਥੋਂ?
ਠੀਕ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਸਥਿਤ ਯਾਲੀ ਚੌਂਕ ਦੇ ਨੇੜੇ ਅੱਜ ਮਰੂਤੀ ਦੇ ਸ਼ੋਰੂਮ ਦੇ ਸਾਹਮਣੇ ਇੱਕ ਬਜ਼ੁਰਗ ਦੀ ਬੱਸ ਦੀ ਲਪੇਟ ਦੇ ਵਿੱਚ ਆਉਣ ਕਰਕੇ ਮੌਕੇ ਤੇ ਮੌਤ ਹੋ ਗਈ ਅਤੇ ਬਜ਼ੁਰਗ ਦੀ ਸ਼ਨਾਖਤ ਚਰਨ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਸੱਤਰ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਬਜ਼ੁਰਗ ਲੁਧਿਆਣਾ ਦੀ ਗਿੱਲ ਰੋਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜੋ ਕਿ ਜਗਰਾਉਂ ਤੋਂ ਵਾਪਸ ਆ ਰਿਹਾ ਸੀ ਤੇ ਰਾਹ ਦੇ ਵਿੱਚ ਇੱਕ ਨਿੱਜੀ ਬੱਸ ਦੇ ਵੱਲੋਂ ਉਸ ਨੂੰ ਫੇਟ ਮਾਰ ਦਿੱਤੀ ਗਈ, ਜਿਸ ਦੇ ਕਰਕੇ ਉਸ ਦੇ ਸਕੂਟਰ ਦਾ ਬੈਲੈਂਸ ਖਰਾਬ ਹੋ ਗਿਆ ਤੇ ਡਿੱਗਣ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਪੀਸੀਆਰ ਦੀ ਟੀਮ ਦੇ ਵੱਲੋਂ ਪਹੁੰਚ ਕੇ ਚੌਂਕੀ ਰਘੁਨਾਥ ਅਤੇ ਸਰਾਭਾ ਨਗਰ ਪੁਲਿਸ ਸਟੇਸ਼ਨ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਭੇਜਿਆ ਅਤੇ ਫਿਲਹਾਲ ਲਾਸ਼ ਉਹਨਾਂ ਦੇ ਕਬਜ਼ੇ ਦੇ ਵਿੱਚ ਹੈ।
ਆ ਕਹਿੰਦੇ ਪ- ਮੌਕੇ ਤੇ ਗਲੋਬਲ ਹਸਪਤਾਲ ਕੋਲੇ, ਗਲੋਬਲ ਹਸਪਤਾਲ ਗਏ, ਉੱਥੋਂ ਫਿਰ ਇੱਥੇ ਆ ਗਏ।
ਅੱਛਾ, ਬਜ਼ੁਰਗ ਮਾਤਾ ਦਾ ਕੋਈ ਕੋਈ ਜਾਨੀ ਨੁਕਸਾਨ ਹੋਇਆ ਕੋਈ?
ਹਾਂਜੀ ਹਾਂਜੀ, ਬਜ਼ੁਰਗ ਬਜ਼ੁਰਗ ਸੀਗੇ। ਹਾਂਜੀ।
ਜਾਨੀ ਨੁਕਸਾਨ ਹੋਇਆ ਹੈ?
ਹਾਂਜੀ ਹਾਂਜੀ ਸਰ, ਅਹ ਮੌ- ਮੌਕੇ ਤੇ ਡੈਥ ਹੋਈ ਪਈ ਸੀ ਪਹਿਲਾਂ ਹੀ।
ਕੌਣ ਮਾਤਾ ਜੀ ਹੋ ਗਏ, ਡੈਥ ਹੋ ਗਈ ਹੈ? ਅੱਛਾ, ਕਾਹਦੇ ਤੇ ਆ ਰਹੇ ਸੀਗੇ?
ਇਹ ਐਕਟਿਵਾ ਤੇ ਸੀ।
ਅੱਛਾ, ਕਿਹਦੇ ਨਾਲ?
ਤੇ ਸਰ, ਮਾਰੀ ਕਿੰਨੇ, ਟੱਕਰ ਕਿੰਨੇ ਮਾਰੀ ਜੀ?
ਟੱਕਰ ਸਰ ਮੌਕੇ ਤੇ ਤਾਂ ਉਹ ਹੈ ਨਹੀਂ ਸੀ, ਅਸੀਂ ਜਿਹੜਾ ਵੇਖਿਆ ਮੌਕੇ ਤੇ ਆ ਕੇ ਉਦੋਂ ਡੈੱਡ ਬੋਡੀ ਪਈ ਸੀ।
ਹੂੰ।
ਹੂੰ ਤੇ ਕੀ ਕਾਰਵਾਈ ਹੁਣ?
ਓਕੇ, ਬਸ ਬਸ, ਪਲੀਜ਼ ਪਲੀਜ਼।
ਬੱਸ ਕਬਜ਼ੇ 'ਚ ਲੈ ਲਈ ਹੈ?
ਨਹੀਂ,
ਕਬਜ਼ੇ 'ਚ ਲੈ ਲਈ ਬੱਸ?
ਬੱਸ ਕਬਜ਼ੇ ਲੈ
ਬੱਸ ਲੈ ਲਈ ਕਬਜ਼ੇ ਜਾਂ। ਹਾਂਜੀ, ਚੌਂਕੀ ਰਘੁਨਾਥ ਲੈ ਗਈ।
ਅੱਜ ਤੇ ਇੰਨਾ ਕੋ ਦੱਸਦਾ ਵੀ ਦੱਸ ਦਿਓ ਕੀ ਕਾਰਵਾਈ ਸਰ ਕੀਤੀ ਜਾ ਰਹੀ ਜੀ?
ਐਸਐਚਓ ਸਾਹਿਬ ਦੱਸਣਗੇ ਜੋ ਵੀ ਹੈ, ਐਸਐਚਓ ਸਾਹਿਬ।
ਸਰ, ਤੁਸੀਂ ਮੌਕੇ ਦੇ ਉੱਤੇ।
ਇਹ ਕਿੱਥੋਂ ਆ ਰਹੇ ਸੀ, ਕਿੱਥੋਂ?
ਠੀਕ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।